ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਲੈ, ਮੇਰੇ ਵਿੱਚ ਉਹਦੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪ੍ਰਮਾਤਮਾ ਸਾਰਿਆਂ ਨੂੰ ਠੀਕ ਠਾਕ। ਜਿੰਮਾ ਦੇਖੀ ਉੱਠ ਕੇ ਬਹਿ ਗਏ, ਜਿੰਮਾ ਉੱਠ ਖੜਿਆ ਆ। ਸੈਦੂ ਨਵੀਂ ਟੀ-ਸ਼ਰਟ ਲਈ ਆ, ਦੇਖੋ ਜੀ। ਸੈਦੂ, ਲਿਖਿਆ ਕੀ ਇੱਥੇ? ਇੱਕ ਮਿੰਟ, ਕੀ ਲਿਖਿਆ? ਇੱਕ ਮਿੰਟ ਰੁਕੀ, ਪਤਾ ਨਹੀਂ ਕੀ ਲਿਖਿਆ ਹੋਇਆ, ਪੁੱਠੇ ਸਿੱਧੇ ਜਿਹੇ ਅੱਖਰ ਪਏ ਆ। ਲੈ ਲੈ, ਹੱਸਦੀ ਕਿ ਤੇਰੀ ਮਸ਼ਹੂਰੀ ਹੋ ਜੂਗੀ। ਇਧਰੋਂ ਲਾ ਚੱਕ ਕੁਰਸੀਆਂ ਪਹਿਲਾਂ। ਲੈ, ਕਿੰਨੇ ਦਿਨਾਂ ਬਾਅਦ ਆਈਆਂ, ਦੱਸ ਦੇ।
ਕਿੰਨੇ ਦਿਨਾਂ ਬਾਅਦ ਨਹੀਂ?
ਹਾਂ, ਦੱਸ ਦੇ ਕਿੱਥੇ ਗਈ ਸੀ, ਇੰਨੇ ਦਿਨਾਂ ਬਾਅਦ ਆਈਆਂ?
ਯਾਰ, ਕਿਉਂ ਆਂਟੀ ਲੱਗੇ ਪਏ?
ਗਈ ਸੀ, ਦੱਸ ਦੇ। ਐ ਕੀ ਆ? ਬਈ ਕੁੜੀ ਆ ਚੱਕੀ ਕਿਤਾਬਾਂ। ਲੈ ਸਾਡੇ ਜਿਵੇਂ ਜਮਾ ਸ਼ਰਮ ਨਹੀਂ, ਜਿਵੇਂ ਇੱਧਰ ਬੁੱਕ ਕਰ ਲੈ। ਦੇਖਿਆ, ਇਹ ਤਾਂ ਬਹੁਤ ਪਾਲੂ ਪਾਲੂ ਜਿਹਾ।
ਇਹ ਤੁਸੀਂ ਕਿਤੇ ਬਣਾਈ ਆ?
ਠੀਕ ਹੈ। ਲੈ ਵੀ, ਚਲੋ ਵੀ ਬਿੰਮਿਆ ਬਣਾਈਏ ਰੋਟੀ। ਚਲੋ ਜੀ।
ਚਲੋ।
ਸੈਦੂ, ਸੈਦੂ ਨਾ ਹੀ ਪੁੱਛ ਰੋਈ ਪੜ੍ਹੀ ਕਿੰਨੀ ਆ। ਸੈਦੂ ਪੜ੍ਹੀ ਨਹੀਂ
ਕਿਉਂ
ਪੜ੍ਹੀ ਨਹੀਂ ਨਾ, ਹੁਣ ਆਹ ਕੰਮ ਕਰਨਾ ਪੈਂਦਾ ਹੁਣ ਇਹਨੂੰ। ਹੁਣ ਸ਼ਰਮ ਆਉਂਦੀ ਇਹਨੂੰ। ਆਈਂ ਪੜ੍ਹਦੀ ਨਹੀਂ, ਸ਼ਰਮ ਆਉਂਦੀ ਸੀ ਸਕੂਲ ਜਾਂਦੀ ਨੂੰ, ਹਨਾ ਸੈਦੂ? ਸਕੂਲ ਜਾਂਦੀ ਨੂੰ ਵੀ ਆਈਂ ਸ਼ਰਮ ਆਉਂਦੀ ਸੀ ਨਾ, ਤਾਂ ਹੀ ਤਾਂ ਸਕੂਲ ਨਹੀਂ ਗਈ ਇਹ। ਹੈਂ ਜਿਵੇਂ ਪੀਣਾ ਨਹੀਂ ਪਤਾ ਪਾਣੀ। ਪੱਖੇ ਦੋਨੇ ਤਿੰਨੇ, ਅੰਦਰਲਾ ਉਧਰਲਾ ਵੀ ਚਲਾ ਲੈਣਾ ਸੀ।
ਹਾਂਜੀ।
ਪੱਖਾ ਲਾ ਉਧਰਲਾ ਫੁੱਲ ਚਲਾਉਣਾ ਸੀ ਮਾੜਾ ਜਿਹਾ। ਮੈਂ ਬਣਾਉਂਦੀ ਰੋਟੀ। ਦੁੱਧ ਗਰਮ ਹੋ ਗਿਆ, ਆਟਾ ਗੁੰਨਿਆ ਪਿਆ, ਮਲਾਈ ਮੱਖਣ ਕੱਢਣਾ। ਕਿਵੇਂ, ਕੀ ਹੋ ਗਿਆ? ਕੀ ਕਹਿੰਦੀ ਆ?
ਸਮੈਲ ਨਹੀਂ ਆਉਂਦੀ।
ਨਾ, ਪਾਸੇ ਹੋ ਜਾ, ਪਾਸੇ ਹੋ। ਇਹ ਪਾਣੀ 'ਚ ਮੂੰਹ ਮਾਰੂਗੀ, ਉਹ ਸਾਰਾ ਗੰਦਾ ਪਾਣੀ ਹੈ। ਕਿੱਥੋਂ ਲਿਆਏ ਦੱਸੀ ਕੱਪੜੇ ਮਾੜੇ ਜਿਹੇ। ਕਿਹੜਾ ਬਾਜ਼ਾਰ ਸੀ? ਨਹੀਂ ਨਹੀਂ, ਬਾਜ਼ਾਰ ਕਿਹੜਾ ਸੀ? ਤੇ ਫਿਰ ਭਾਲਿਆ ਕਿਵੇਂ ਫਿਰ? ਬਾਜ਼ਾਰ ਹੀ ਨਹੀਂ ਪਤਾ ਕਿ ਸ਼ਹਿਰ, ਵੱਡੇ ਸ਼ਹਿਰ 'ਚ ਸੀ?
ਉਹ ਵਿਆਹ ਸੀਗਾ।
ਚੋਰ ਬਾਜ਼ਾਰ?
ਚੋਰ ਬਾਜ਼ਾਰ।
ਚੋਰ ਬਾਜ਼ਾਰ ਹੋਊਗਾ।
ਪਤਾ ਨਹੀਂ, ਇਹੀ ਲੈ ਗਏ ਸੀਗੇ, ਪੜੇ ਸੀਗੇ ਮੈਨੂੰ।
ਚੋਰ ਬਾਜ਼ਾਰ ਹੋਊਗਾ।
ਮੇਰੀ ਮਾਸੀ ਨੂੰ ਪਤਾ ਸੀ ਨਾ, ਮੇਰੀ ਮਾਸੀ ਕੱਪੜੇ ਲੈ ਕੇ ਆਉਂਦੀ।
ਲੈ ਸੈਦੂ ਤੇ ਜੇ ਸੈਦੂ ਵੀਡੀਓ ਚ ਆਊਗੀ ਨਾ ਤੇ ਫਿਰ ਇਹਨੂੰ ਕੋਈ ਨਾ ਕੋਈ ਪਸੰਦ ਕਰ ਲੂਗਾ ਵੀ ਇਹ ਕੁੜੀ ਕੰਮ ਬਹੁਤ ਕਰਦੀ ਆ ਤੇ ਸਾਨੂੰ ਰਸਤਾ ਦੇ ਦਿਓ ਇਹਦਾ, ਮਿੰਟ ਆ ਜੂਗਾ, ਹਨਾ ਸੈਦੂ?
ਮੈਂ ਤਾਂ ਬੜਾ ਵਾਰ ਜਾਊਂ।
ਬਹੁਤ ਕਰਦੀ, ਸਹੀ ਗੱਲ ਆ। ਕੋਈ ਮੁੰਡਾ ਮੁੰਡਾ ਹੈਗਾ ਦੱਸੋ ਭਾਈ ਇਹਦੇ ਵਾਸਤੇ। ਹਾਸੀ ਨਹੀਂ, ਹਾਸੀ ਦਾ ਦਿੰਦਾ ਅਗਲਾ ਕਹਿੰਦਾ ਸੰਸਕਾਰੀ ਨਹੀਂ ਗੀ ਕੁੜੀ, ਬਾਹਲਾ ਸੀ ਹੈ।
ਪੋਚੇ ਮਾਰੀ ਜਾਂਦੀ ਹੈ।
ਉੱਥੇ ਬਹਿ ਕੇ।
ਇਹ ਸੈਦੂ ਦੇ ਮਗਰ ਮਗਰ ਤੁਰੀ ਫਿਰਦੀ ਆ।
ਇਹਦਾ ਮੇਰੀ ਨਵੀਂ ਸ਼ਰਟ ਸੁੰਘੀ ਜਾਂਦੀ ਹੈ ਮੰਮੀ।
ਹੈਂ?
ਇਹ ਕਹਿੰਦੀ ਮੇਰੀ ਸਮੈਲ ਆਈ ਜਾਂਦੀ ਹੈ।
ਤੇਰੀ ਮੰਮੀ ਨੇ ਲਿਆ ਇਹੋ ਜਿਹਾ ਸੂਟ?
ਚਾਕਲੇਟ ਹੀ ਆਈ ਹੈ।
ਟੀ-ਸ਼ਰਟ ਤੇਰੀ ਮੰਮੀ ਨੇ ਲਈਆਂ ਇਹੋ ਜਿਹੀਆਂ? ਤੇਰੀ ਮੰਮੀ ਨੇ ਲਈਆਂ ਟੀ-ਸ਼ਰਟ? ਤੇਰੀ ਮੰਮੀ ਨੇ ਨਹੀਂ ਲਈਆਂ?
ਨਾ, ਇਹ ਮੇਰੀ ਮਾਮੀ ਨੂੰ।
ਆਹ ਇੱਥੇ ਇਹੋ ਜਿਹੀਆਂ ਲਈਆਂ ਨੇ
ਇਹ ਤਾਂ ਵਧੀਆ ਹੈ।
ਕਿ ਸੂਟ ਸੂਟ
ਜਿਹੜੀਆਂ ਇੱਥੋਂ ਵਾਲੀਆਂ ਨੇ ਤਾਂ ਪਤਲੀ ਵਾਲੀ ਹੈ।
ਸੂਟ ਸੂਟ ਲਈ ਹੋਣੀ ਆ ਤਾਂ ਹਨਾ।
ਉਹਦੀ ਫਟ ਜਾਂਦੀ। ਹਾਈ ਗਾਇਸ, ਹਾਈ ਕਰਿਆ ਕਰ ਜਿਮਾ।
ਖੜੀ ਹੋ ਮਾੜੀ ਜੀ।
ਨਾ
ਲੈ, ਸੈਦੂ ਦਾ ਤੇ ਜਿੰਮੀ ਦਾ ਬਹੁਤ ਪਿਆਰ ਹੈ, ਦੇਖ ਇੱਧਰ ਕੀ ਹੋ ਗਿਆ।
ਮੇਰਾ ਤਾਂ ਬੱਚੇ ਗਿਆ ਨਾ।
ਜਿੰਮੀ ਜਿੱਥੇ ਸੈਦੂ ਪੋਚਾ ਲਾਉਂਦੀ ਉੱਥੇ ਮੂਹਰੇ ਆ ਦੇ, ਫਿਰ ਆ ਗਈ ਸੈਦੂ।
ਕਿਊਟ ਹੈ।
ਆ ਗਈ, ਆ ਗਈ, ਆ ਗਈ, ਆ ਗਈ।
ਜਿੰਮੂ ਜਾ।
ਉਰੇ ਭੱਜ ਕੇ। ਚੀਜ਼ੀ ਲੈਣੀ ਹੈ? ਆ ਜਾ।
ਬਿਸਕਿਟ ਲੈ ਲੈ।
ਸੈਦੂ ਰੇ ਸਾਦੇ ਨੂੰ। ਆ ਜਾ, ਬਿਸਕੁਟ ਲੈ ਲੈ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਸੈਦੂ ਇਹ ਮੂੰਹ ਪਾਉਣ ਨੂੰ ਫਿਰਦੀ ਆ, ਹੋਰ ਗੱਲ ਕੁਛ ਨਹੀਂ। ਗਰਮੀ ਬਹੁਤ ਹੈ ਤੇ ਟਾਈਮ ਹੋ ਗਿਆ 8:30 ਤੇ 8:30 ਹੋ ਗਏ ਨੇ, ਹਨਾ। ਤੇ ਆ ਦੇਖੋ, ਮੇਰਾ ਪੱਖੀ ਵੀ ਚੱਲਦੀ ਆ, ਉਹ ਦੂਸਰਾ ਫੋਨ ਵੀ ਚੱਲਦਾ ਤੇ ਫਿਰ ਜਾ ਕੇ ਹੁਣ ਮਾੜੀ ਜਿਹੀ ਮਨ ਨੂੰ ਸ਼ਾਂਤੀ ਹੈ। ਤੇ ਮੈਂ ਲੱਗੀ ਰੋਟੀ ਬਣਾਉਣ ਅੰਦਰ, ਜਿਵੇਂ ਉਹਨਾਂ ਨੂੰ ਸਰਦਾਰ ਜੀ ਨੂੰ ਖਿਲਾ ਕੇ ਦੇ ਕੇ ਆਈ ਹਾਂ। ਆਪਣਾ ਕੱਦੂ ਬਣਾਇਆ ਮੈਂ, ਕੱਦੂ ਚ ਲੱਗੀ ਦੁੱਧ ਪਾਉਣ। ਏਸੀ ਚਲਾਇਆ, ਲਾਈਟ ਹੁਣ ਆਈ ਹੈ, ਬਹੁਤ ਟਾਈਮ ਦੀ ਗਈ ਹੋਈ ਸੀ। ਤੇ ਚਲੋ ਜੀ, ਮੈਂ ਬਣਾਉਣੀ ਰੋਟੀ। ਰੋਟੀ ਬਣਾ ਕੇ ਨਾ ਰੋਟੀ ਫੜਾਉਂਦੇ ਆਪਾਂ, ਫਿਰ ਮੈਂ ਡੌਗਾਂ ਨੂੰ ਹਜੇ ਦੁੱਧ ਪਾਉਣਾ ਵਾ। ਮੈਂ ਨਾ ਕੱਚੀ ਲੱਸੀ ਬਣਾ ਕੇ ਪਾ ਦਿੰਦੀ ਹਾਂ ਵੀ ਵਿਚਾਰੇ ਚਲੋ ਗਰਮੀ ਬਾਹਲੀ ਆ, ਹੱਦੋਂ ਵੱਧ ਗਰਮੀ ਆ। ਫਿਰ ਪੀ ਕੇ ਨਾ ਰਾਤ ਨੂੰ ਆਰਾਮ ਨਾਲ ਪਤਾ ਨੀ ਠੰਡੇ ਜਿਹੇ ਹੋ ਜਾਂਦੇ, ਪਏ ਰਹਿੰਦੇ ਆ। ਵਧੀਆ। ਗਰਮੀ ਬਹੁਤ ਹੈ। ਚਲੋ। ਲੈ ਆ ਜਾ, ਤੂੰ ਵੀ ਆ ਜਾ। ਪੀ ਲੈ, ਪੀ ਲੈ, ਡਰਦੀ ਕਾਹਤੋਂ ਹੁਣ ਡਰਪੋਕੜੇ ਜਿਹੀ। ਆ ਜਾ, ਆ ਜਾ, ਆ ਜਾ। ਹੁਣ ਤਾਂ ਪੀ ਗਏ ਸੀ, ਫਿਰ ਪਾ ਦੇ ਗਿਆ ਸੀ ਇੱਕ ਕਾਲੂ ਹੁਣੀ ਆਈ ਨੀ। ਪਰ ਕਰ ਮੂੰਹ ਨਹੀਂ ਲਾਉਣਾ, ਮੂੰਹ ਲਾਉਂਦਾ ਗਿਆ, ਲੈ ਲੇਟ ਗਿਆ। ਆ ਜਾ, ਪੀ ਲੈ। ਠਹਿਰ ਜੋ, ਮੈਂ ਪੀ ਲੈ ਜਾ। ਕਿਵੇਂ ਲੜਦੇ ਆ। ਭੱਜ, ਗੁੱਡ ਨਾਈਟ ਨਾ। ਵਿਚਾਰੇ ਨੂੰ ਬਾਹਰਲੇ ਡੋਗੇ ਨੂੰ ਪਤਾ ਕੀ ਕਰੀਦਾ, ਲੱਸੀ ਪਿਆ ਦਈਦੀ ਆ, ਕੱਚੀ ਲੱਸੀ। ਦਿਨ ਤਾਂ ਵਾਹਵਾ ਦੁੱਧ ਜਿਹਾ ਪਾ ਦੇਈਦਾ।
ਪਰ ਹੁੰਦੀ ਕੱਚੀ ਲੱਸੀ, ਗਰਮੀ ਬਹੁਤ ਆ, ਬਸ ਠੰਡੇ ਪਏ। ਪਰ ਉਹਨਾਂ ਨੂੰ ਹੁੰਦੀ, ਕੀ ਕਹਿੰਦੇ ਆ, ਕੱਚੀ ਲੱਸੀ ਹੋਈ ਆ ਤੇ ਬਹੁਤ ਦੁੱਧ ਪਾ ਦੇ ਵਿੱਚ ਮਾੜਾ ਜਿਹਾ ਲੂਣ ਪਾ ਦੇ, ਕਹਿੰਦੇ ਕੁੱਤੇ ਨੂੰ ਹਲਕਾ ਨਹੀਂ ਹੁੰਦਾ। ਦੇਖੋ ਜੀ, ਇੰਨੀ ਗਰਮੀ ਜ਼ਿਆਦਾ ਹੋਈ ਪਈ ਹੈ ਨਾ, ਬਹੁਤ ਜ਼ਿਆਦਾ ਮੌਸਮ ਗਰਮ ਹੈ। ਤੇ ਜਿੰਮੂ ਦੂਜੀ ਲੱਸੀ ਪੀ ਕੇ ਹਟਿਆ। ਲਓ ਜੀ, ਗੇਟ ਲਾਤਾ ਮੈਂ। ਚਲੋ, ਮੈਂ ਮਾਂਜਦੀ ਭਾਂਡੇ, ਰਸੋਈ ਸਾਫ਼ ਕਰਨੀ। ਪਹਿਲਾਂ ਮੈਂ ਸੀ, ਮੈਂ ਕਹਿੰਦੀ ਦੁੱਧ ਫਿਰ ਨਾ ਟੈਕ ਜਾਂਦੇ ਆ। ਜਿਵੇਂ ਦੇਖੀ ਜੀ, ਮੈਂ ਦੇਖੋ ਖੜਾ ਪੱਖੇ ਵੀ ਸੁੰਘੀ ਜਾਂਦਾ ਸੀ। ਹਾਂ, ਤੂੰ ਵੀ ਕੱਚੀ ਲੱਸੀ ਪੀਣੀ ਹੈ? ਤੂੰ ਦੂਜੀ ਲੱਸੀ ਪੀ ਲਈ ਹੈ। ਚਲੋ, ਚੱਲ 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 ਚੱਲ, ਉਹ ਡੈਡੀ ਬੁਲਾਈ ਜਾਂਦੇ ਆ। ਚਲੋ, ਇਹ ਵੀ ਰੀਸ ਕਰਦਾ ਨਾ ਉਹਨਾਂ ਦੀ, ਜੇ ਉਹਨਾਂ ਨੂੰ ਜਿਹੜੀ ਚੀਜ਼ ਦੇ ਦਿਓ, ਉਹੀ ਕਹਿ ਦਿੰਦਾ ਮੈਨੂੰ ਦਿਓ। ਤੇ ਲਓ ਜੀ, ਭਾਂਡੇ ਮੈਂ ਸਾਫ਼ ਕਰ ਲਏ, ਹੁਣ ਮੈਂ ਕਰਦੀ ਰਸੋਈ। ਰਸੋਈ ਸਾਫ਼ ਕਰਕੇ ਚਲੋ ਜੀ, ਪੈ ਕੇ ਨਹਾਉਣੇ, ਠੀਕ ਹੈ, 9:30 ਹੋ ਗਏ। ਲਓ ਜੀ, ਜਿਵੇਂ ਹੁਣ ਦਹੀਂ ਵੀ ਖਾ ਲਿਆ ਤੇ ਉਹਦੇ ਪਹਿਲਾਂ ਲੱਸੀ ਪੀਤੀ, ਹੁਣ ਦਹੀਂ ਖਾ ਲਿਆ, ਕਿੰਨਾ ਪਿਆ ਸਾਰਾ। ਮੈਂ ਤਾਂ ਸਵੇਰ ਨੂੰ ਖੱਟਾ ਖੁੱਟਾ ਜਾਊਗਾ, ਕਿਉਂ ਮੈਂ ਫਰਿੱਜ 'ਚ ਰੱਖਣਾ। ਚਲੋ ਜੀ, ਮੈਂ ਲੱਗੀ ਹੁਣ ਸਰਦਾਰ ਜੀ ਵਾਸਤੇ ਬਦਾਮ ਤੇ ਹੁਣ ਪੰਜ ਬਦਾਮ, ਪੰਜ ਅਖਰੋਟ ਦੱਸੇ, ਕਹਿੰਦੇ ਮੈਂ ਇਕੱਲੇ ਬਦਾਮ ਹੀ ਖਾ ਲਿਆ ਕਰਨੇ। ਪੋਟਾਸ਼ੀਅਮ ਮੇਰਾ ਵਗੈਰਾ ਦੀ ਬਹੁਤ ਕਮੀ ਹੈ ਨਾ। ਆਈ ਜੀ, ਦਹੀਂ ਖਾ ਲਿਆ। ਚਲੋ ਜੀ, ਵੀਡੀਓ ਦਾ ਕਰਦੇ ਐਂਡ। ਵੀਡੀਓ ਵਧੀਆ ਲੱਗੇ, ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ ਤੇ ਲਾਈਕ ਕਰੋ। ਹੁਣ ਬਦਾਮਾਂ 'ਚ ਧਿਆਨ ਹਨਾ।